ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਸਾਧ ਸੰਗਤ ਜੀ, ਆਪ ਸੰਗਤ ਦੀ ਅਸੀਸ ਦੇ ਨਾਲ ਹਕੀਮ ਅੱਲ੍ਹਾ ਯਾਰ ਖਾਂ ਜੋਗੀ ਜੀ, ਜਿਨ੍ਹਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਸਤਿਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਔਰ ਸਤਿਗੁਰੂ ਜੀ ਦੇ ਪਿਆਰੇ ਗੁਰਸਿੱਖ ਜੋ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਏ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਜੋ ਗੰਜ ਨਾਮਾ ਜਿਹੜਾ ਨਾਮ ਦੀ ਪੁਸਤਕ ਸ਼ੇਅਰਾਂ ਦੇ ਰੂਪ ਵਿੱਚ ਸੰਗਤ ਨੂੰ ਭੇਟ ਕੀਤੀ ਹੈ, ਸੋ ਉਸ ਕਿਤਾਬ ਦੇ 10 ਦੇ ਕਰੀਬ ਸ਼ੇਅਰ ਆਪ ਸੰਗਤ ਦੇ ਨਾਲ ਦਾਸ ਨੇ ਸਾਂਝੇ ਕੀਤੇ ਨੇ। ਸੋ ਆਓ ਉਸ ਤੋਂ ਅਗਲੇ ਸ਼ੇਅਰਾਂ ਦੀ ਵਿਚਾਰ ਸੰਖੇਪ ਰੂਪ ਵਿੱਚ ਸਰਵਣ ਕਰੀਏ ਜੀ। ਹਕੀਮ ਅੱਲ੍ਹਾ ਯਾਰ ਖਾਂ ਜੋਗੀ ਜੀ ਨੇ ਪਿਛਲੇ ਸ਼ੇਅਰਾਂ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਚਮਕੌਰ ਦੀ ਗੜ੍ਹੀ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੋ ਸਾਹਿਬਜ਼ਾਦੇ ਔਰ ਕੁਝ ਗਿਣਤੀ ਦੇ 40 ਕੁ ਦੇ ਕਰੀਬ ਗੁਰਸਿੱਖਾਂ ਦੇ ਸਿੰਘਾਂ ਦੇ ਨਾਲ ਚਮਕੌਰ ਦੀ ਗੜ੍ਹੀ ਵਿੱਚ ਪਹੁੰਚਦੇ ਨੇ। ਉਸ ਵਕਤ ਕਹਿੰਦੇ ਨੇ ਸ਼ਾਮਾਂ ਦਾ ਦੀਵਾਨ ਸਜਾਇਆ ਜਾਂਦਾ ਹੈ, ਸੋ ਦਰ ਰਹਿਰਾਸ ਸਾਹਿਬ ਜੀ ਦੀ ਪਾਵਨ ਗੁਰਬਾਣੀ ਦਾ ਜਪ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਸਤਿਗੁਰੂ ਜੀ ਦੇ ਪਿਆਰੇ ਗੁਰਸਿੱਖ ਜਿਹੜੇ ਆਪਣੇ ਕਮਰ ਕੱਸੇ ਖੋਲ੍ਹਦੇ ਨੇ, ਜਿਹੜੇ ਤੰਬੂ ਲਗਾਏ ਗਏ ਸੀ, ਉਹਨਾਂ ਦੇ ਵਿੱਚ ਕੁਝ ਸਿੱਖ ਆਰਾਮ ਕਰਨ ਚਲੇ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਵੀ ਇੱਕ ਤੰਬੂ ਦੇ ਵਿੱਚ ਪਹੁੰਚਦੇ ਨੇ, ਜੋ ਸਤਿਗੁਰੂ ਜੀ ਦੀ ਸੇਵਾ ਵਿੱਚ ਸਿੰਘਾਂ ਨੇ ਤਿਆਰ ਕਰ ਦਿੱਤੇ। ਸਤਿਗੁਰੂ ਜੀ ਉਸ ਤੰਬੂ ਦੇ ਵਿੱਚ ਕੁਝ ਸਮਾਂ ਜਿਹੜੇ ਉਹ ਬੈਠਦੇ ਨੇ, ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਨੇ। ਉਸ ਤੋਂ ਬਾਅਦ ਜੋਗੀ ਜੀ ਕਹਿੰਦੇ ਡੇਢ ਕੁ ਘੜੀ ਜਦੋਂ ਰਾਤ ਗੁਜ਼ਰਦੀ ਹੈ, ਸਤਿਗੁਰੂ ਜੀ ਬਾਹਰ ਆਉਂਦੇ ਨੇ। ਹਵਾ ਦੇ ਵਿੱਚ ਸਤਿਗੁਰੂ ਜੀ ਟਹਿਲ ਰਹੇ ਨੇ। ਅਕਾਲ ਪੁਰਖ ਦੇ ਸਨਮੁਖ ਸਤਿਗੁਰੂ ਜੀ ਇੱਕ ਅਰਦਾਸ ਕਰਦੇ ਨੇ, "करतार से कहते थे गोया रूबरू होकर, कल जाऊंगा चमकौर से मैं सुरखरू होकर।" ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਇਸ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਕੱਲ੍ਹ ਪੂਰਨ ਤੌਰ ਤੇ ਇਸ ਜ਼ਿੰਮੇਵਾਰੀ ਤੋਂ ਮੁਕਤ ਹੋ ਕੇ ਇੱਥੋਂ ਨਿਕਲਾਂਗਾ, ਜਿਹੜੀ ਜ਼ਿੰਮੇਵਾਰੀ ਤੁਸੀਂ ਮੇਰੇ ਸਿਰ ਤੇ ਪਾਈ ਸੀ। ਸੋ ਇਸ ਤਰ੍ਹਾਂ ਉਸ ਤੋਂ ਬਾਅਦ ਸਤਿਗੁਰੂ ਜੀ ਨੇ ਅਕਾਲ ਪੁਰਖ ਦੇ ਸਨਮੁਖ ਕੁਝ ਬਚਨ ਕਹੇ। ਹਕੀਮ ਅੱਲ੍ਹਾ ਯਾਰ ਖਾਂ ਜੋਗੀ ਜੀ 11 ਨੰਬਰ ਸ਼ੇਅਰ ਦੀ ਆਰੰਭਤਾ ਤੋਂ ਇਹ ਬਚਨ ਸ਼ੁਰੂ ਕਰਦੇ ਨੇ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿ ਰਹੇ ਸੀ, "मैं तेरा हूँ, बच्चे भी मेरे तेरे हैं मौला, थे तेरे ही हैं तेरे रहेंगे मेरे दाता। जिस हाल में रखे तू वही हाल है अच्छा, जुज़ शिकर के आने का जुबां पर नहीं शिकवा। लेटे हुए हैं खालसा जी आज ज़मीं पर, किस तरह से चैन आए हमें शाह नशीं पर। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅਕਾਲ ਪੁਰਖ ਦੇ ਸਨਮੁਖ ਪਰਮਾਤਮਾ ਦੇ ਚਰਨਾਂ ਵਿੱਚ ਧਿਆਨ ਜੋੜ ਕੇ ਇੱਕ ਬਚਨ ਕਰਦੇ ਨੇ, ਮੈਂ ਤੇਰਾ ਹੂੰ, ਬੱਚੇ ਵੀ ਮੇਰੇ ਤੇਰੇ ਹੈ ਮੌਲਾ। ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਤੇਰਾ ਹਾਂ ਤੇ ਮੇਰੇ ਜਿਹੜੇ ਬੱਚੇ ਨੇ ਇਹ ਤੇਰੀ ਦਾਤ ਨੇ, ਇਹ ਬੱਚੇ ਵੀ ਤੇਰੇ ਹਨ। ਥੇ ਤੇਰੇ ਹੀ, ਹੈਂ ਤੇਰੇ, रहेਂਗੇ ਤੇਰੇ ਦਾਤਾ। ਹੇ ਮੇਰੇ ਦਾਤਾ ਜੀ, ਇਹ ਤੇਰੀ ਦਾਤ ਹੈ, ਇਹ ਬੱਚੇ ਤੇਰੇ ਹੀ ਸਨ, ਹੁਣ ਵੀ ਤੇਰੇ ਨੇ, ਤੇ ਜਦੋਂ ਇਹ ਇਸ ਸੰਸਾਰ ਤੋਂ ਸਰੀਰਕ ਚੋਲਾ ਤਿਆਗ ਦੇਣਗੇ, ਸ਼ਹਾਦਤ ਦਾ ਜਾਮ ਪੀ ਜਾਣਗੇ, ਤਾਂ ਵੀ ਇਹ ਬੱਚੇ ਤੇਰੇ ਹੀ ਰਹਿਣਗੇ। ਜਿਸ ਹਾਲ ਮੇਂ ਰੱਖੇ ਤੂੰ, ਵਹੀ ਹਾਲ ਹੈ ਅੱਛਾ। ਹੇ ਪਰਮਾਤਮਾ, ਤੂੰ ਜਿਸ ਵੀ ਹਾਲ ਵਿੱਚ ਮੈਨੂੰ ਰੱਖੇਂ, ਉਹ ਚੰਗਾ ਹੈ। ਤੇਰੇ ਭਾਣੇ ਦੇ ਵਿੱਚ ਜਿੱਥੇ ਵੀ ਤੂੰ ਮੈਨੂੰ ਰੱਖ ਰਿਹਾ ਹੈ, ਜਿਵੇਂ ਵੀ ਮੇਰੇ ਨਾਲ ਜੋ ਕੁਝ ਭਾਣੇ ਵਰਤ ਰਹੇ ਨੇ, ਹੇ ਪਰਮਾਤਮਾ, ਮੈਂ ਉਹ ਪ੍ਰਵਾਨ ਕਰਦਾ, ਉਹ ਮੇਰੇ ਨਾਲ ਚੰਗਾ ਹੀ ਹੋ ਰਿਹਾ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਮਾਛੀਵਾੜੇ ਦੇ ਜੰਗਲ ਵਿੱਚ ਇੱਕ ਬਚਨ ਆਖੇ ਸੀ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦੇ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦੇ ਰਹਿਣਾ। ਕਿ ਗੁਰੂ ਗੋਬਿੰਦ ਸਿੰਘ ਕਹਿ ਰਹੇ ਸੀ, ਅਕਾਲ ਪੁਰਖ ਵਾਹਿਗੁਰੂ ਜੀ, ਤੇਰੀ ਰਜ਼ਾ ਦੇ ਵਿੱਚ ਆਹ ਟਿੰਡ ਦਾ ਸਰ੍ਹਾਣਾ ਵੀ ਮੈਨੂੰ ਚੰਗਾ ਲੱਗਦਾ। ਜਿਸ ਹਾਲ ਮੇਂ ਰੱਖੇ ਤੂੰ, ਵਹੀ ਹਾਲ ਹੈ ਅੱਛਾ। ਕਿ ਪ੍ਰਮਾਤਮਾ, ਤੂੰ ਜਿਸ ਵੀ ਹਾਲ ਵਿੱਚ ਮੈਨੂੰ ਰੱਖੇਂ, ਉਹ ਚੰਗਾ ਹੈ, ਉਹ ਭਲਾ ਹੈ। ਜੁਜ਼ ਸ਼ੁਕਰ ਕੇ ਆਨੇ ਕਾ ਜ਼ੁਬਾਂ ਪਰ ਨਹੀਂ ਸ਼ਿਕਵਾ। ਹੇ ਪਰਮਾਤਮਾ, ਬਿਨਾਂ ਸ਼ੁਕਰਾਨੇ ਤੋਂ ਮੇਰੇ ਅੰਦਰ ਕੋਈ ਕਿਸੇ ਤਰ੍ਹਾਂ ਦਾ ਮਨ ਦੇ ਵਿੱਚ ਖਿਆਲ ਨਹੀਂ ਹੈ, ਮੇਰੇ ਅੰਦਰ ਜ਼ੁਬਾਨ ਤੇ ਕੋਈ ਸ਼ਿਕਵਾ ਨਹੀਂ, ਕੋਈ ਸ਼ਿਕਾਇਤ ਨਹੀਂ। ਮੈਂ ਜੋ ਕੁਝ ਹੋ ਰਿਹਾ ਹੈ ਤੇਰੇ ਭਾਣੇ ਦੇ ਵਿੱਚ ਉਹਨੂੰ ਪ੍ਰਵਾਨ ਕਰਦਾ ਹਾਂ, ਤੇਰਾ ਸ਼ੁਕਰਾਨਾ ਕਰਦਾ ਹਾਂ। ਲੇਟੇ ਹੁਏ ਹੈਂ ਖਾਲਸਾ ਜੀ ਆਜ ਜ਼ਿਮੀਂ ਪਰ। ਤੇ ਗੁਰੂ ਗੋਬਿੰਦ ਸਿੰਘ ਸਾਹਮਣੇ ਅਕਾਲ ਪੁਰਖ ਦੀ ਫੌਜ ਜਿਹੜੀ ਹੈ, ਗੁਰੂ ਕਾ ਖਾਲਸਾ ਜਿਹੜਾ ਹੈ, ਉਹਦੇ ਵੱਲ ਤੱਕਦੇ ਨੇ ਤੇ ਧਰਤੀ ਤੇ ਘੋੜਿਆਂ ਦੀਆਂ, ਜ਼ਿਮੀਂ ਕਹਿ ਲਈਏ, ਘੋੜਿਆਂ ਦੀਆਂ ਕਾਠੀਆਂ ਜਿਹੜੀਆਂ, ਉਹਨਾਂ ਦਾ ਸਿਰਹਾਣਾ ਲਾ ਕੇ ਗੁਰੂ ਕੇ ਸਿੰਘ ਸੁੱਤੇ ਹੋਏ ਨੇ, ਜ਼ਮੀਨ ਤੇ ਲੇਟੇ ਹੋਏ ਨੇ। ਕਿਸ ਤਰ੍ਹਾਂ ਸੇ ਚੈਨ ਆਏ ਹਮੇਂ ਸ਼ਾਹ ਨਸ਼ੀਂ ਪਰ। ਹੇ ਪਰਮਾਤਮਾ, ਮੇਰੇ ਪਿਆਰੇ ਗੁਰਸਿੱਖ, ਮੇਰਾ ਖਾਲਸਾ, ਮੇਰੇ ਸਿੰਘ ਅੱਜ ਧਰਤੀ ਤੇ ਜ਼ਮੀਨ ਦੇ ਉੱਪਰ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਸਿਰ ਰੱਖ ਕੇ ਸੁੱਤੇ ਪਏ ਨੇ ਤੇ ਮੈਨੂੰ ਸ਼ਾਹੀ ਆਸਣ ਤੇ ਕਿਵੇਂ ਚੈਨ ਆ ਸਕਦਾ ਹੈ? ਮੇਰੀਆਂ ਅੱਖਾਂ ਦੇ ਵਿੱਚ ਨੀਂਦ ਕਿਵੇਂ ਆ ਸਕਦੀ ਹੈ? ये कह के गुरु लश्करे खुफ्तां में दर आए, पहरे पे जवां ऊँघते अक्सर नज़र आए। यूँ हर जगह खामोश गए बेखबर आए, सोए हुए बच्चों के करीं ज्यों पिदर आए। गरजे के दबे पाँव टहलने लगे सतगुर, भगती से मुरीदों की बहलने लगे सतगुर। ਜੋਗੀ ਜੀ 12 ਨੰਬਰ ਸ਼ੇਅਰ ਦੇ ਵਿੱਚ ਕਹਿੰਦੇ ਨੇ, ਕਿਸ ਤਰ੍ਹਾਂ ਅਕਾਲ ਪੁਰਖ ਦੇ ਨਾਲ ਗੱਲਾਂ ਬਾਤਾਂ, ਬਚਨ ਬਿਲਾਸ ਕਰਦੇ ਹੋਏ ਗੁਰੂ ਗੋਬਿੰਦ ਸਿੰਘ, ਯਹ ਕਹਿ ਕੇ ਗੁਰੂ ਲਸ਼ਕਰੇ ਖੁਫਤਾ ਮੇਂ ਦਰ ਆਏ। ਖੁਫਤਾ ਦਾ ਅਰਥ ਹੁੰਦਾ ਸੁੱਤਾ ਹੋਇਆ। ਇਸ ਤਰ੍ਹਾਂ ਅਕਾਲ ਪੁਰਖ ਦੇ ਨਾਲ ਬਚਨ ਬਿਲਾਸ ਕਰਦੇ ਹੋਏ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਖਾਲਸਾ ਫੌਜ ਜਿੱਥੇ ਸੁੱਤੀ ਹੋਈ ਸੀ, ਆਪਣੇ ਪਿਆਰੇ ਸੁੱਤੇ ਹੋਏ ਸਿੰਘਾਂ ਦੇ ਵਿੱਚ ਆ ਗਏ ਨੇ। ਪਹਿਰੇ ਪੇ ਜਵਾਂ ਊਂਘਤੇ ਅਕਸਰ ਨਜ਼ਰ ਆਏ। ਜਿਹੜੇ ਗੁਰੂ ਕੇ ਪਿਆਰੇ ਸਿੰਘ ਕਈ ਮਹੀਨਿਆਂ ਦੇ ਅਨੰਦਪੁਰ ਦੇ ਕਿਲ੍ਹੇ ਦੇ ਘੇਰੇ ਤੋਂ ਬਾਅਦ ਸਰਸਾ ਨਦੀ ਪਾਰ ਕਰਕੇ ਅੱਜ ਚਮਕੌਰ ਦੀ ਗੜ੍ਹੀ ਵਿੱਚ ਆਏ, ਬਿਲਕੁਲ ਥੱਕੇ ਹੋਏ, ਭੁੱਖੇ ਭਾਣੇ ਪਿਆਸੇ। ਤੇ ਜੋਗੀ ਜੀ ਕਹਿੰਦੇ ਨੇ ਉਹ ਪਹਿਰਾ ਦੇ ਰਹੇ ਨੇ, ਪਰ ਬਦੋ ਬਦੀ ਉਹਨਾਂ ਦੇ ਨੇਤਰ ਮਿਟ ਰਹੇ ਸੀ। ਤੇ ਗੁਰੂ ਕੇ ਸਿੰਘ, ਤਲਵਾਰ ਜਿਹੜੀ ਹੈ ਉਹਦਾ ਮੁੱਠਾ ਹੱਥ ਦੇ ਵਿੱਚ ਹੈ, ਪਰ ਗੁਰੂ ਕੇ ਸਿੰਘ, ਜੋਗੀ ਜੀ ਕਹਿੰਦੇ, ਊਂਘ ਰਹੇ ਸੀ, ਉਹ ਹੂੰਗਦੇ ਹੋਏ ਨਜ਼ਰ ਆਏ, ਉਹ ਉਂਘਲਾ ਰਹੇ ਸੀ, ਨੀਂਦ ਨੇ ਉਹਨਾਂ ਤੇ ਪੂਰਾ ਜ਼ੋਰ ਪਾਇਆ ਹੋਇਆ ਸੀ। ਯੂੰ ਹਰ ਜਗ੍ਹਾ ਖਾਮੋਸ਼ ਗਏ ਬੇਖਬਰ ਆਏ। ਇਸ ਤਰ੍ਹਾਂ ਕਹਿੰਦੇ ਸਤਿਗੁਰੂ ਜੀ ਚੁੱਪਚਾਪ ਆਪਣੇ ਸਿੰਘਾਂ ਦੇ ਵਿੱਚ ਵਿਚਰ ਰਹੇ ਨੇ, ਇੱਧਰ ਉੱਧਰ ਘੁੰਮਦੇ ਰਹੇ। ਬਿਲਕੁਲ ਸਤਿਗੁਰੂ ਨੇ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ, ਪੈਰਾਂ ਦੀ ਆਹਟ ਨਹੀਂ ਹੋਣ ਦਿੱਤੀ। सोए हुए बच्चों के करीं जो पिदर आए। ਜੋਗੀ ਜੀ ਕਹਿੰਦੇ ਨੇ ਇਸ ਤਰ੍ਹਾਂ ਘੁੰਮਦੇ ਘੁੰਮਦੇ ਸਤਿਗੁਰੂ ਜੀ ਆਪਣੇ ਸੁੱਤੇ ਹੋਏ ਬੱਚੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਦੇ ਇਰਦ ਗਿਰਦ ਚੱਕਰ ਲਗਾਉਂਦੇ ਨੇ। ਪਿਤਾ ਆਪਣੇ ਪੁੱਤਰਾਂ ਦੇ ਜਿਹੜੇ ਨੇੜੇ ਆਉਂਦਾ ਹੈ। ਗਰਜੇ ਕੇ ਦਬੇ ਪਾਉਂ ਟਹਿਲਣੇ ਲੱਗੇ ਸਤਿਗੁਰ। ਗਰਜ ਕੇ, ਮੁੱਕਦੀ ਗੱਲ, ਜੋਗੀ ਜੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਹੌਲੇ ਹੌਲੇ ਕਦਮਾਂ ਦੇ ਨਾਲ ਸਹਿਜੇ ਸਹਿਜੇ ਉੱਥੇ ਟਹਿਲ ਰਹੇ ਨੇ, ਇੱਧਰ ਉੱਧਰ ਘੁੰਮ ਰਹੇ ਨੇ। ਭਗਤੀ ਸੇ ਮੁਰੀਦੋਂ ਕੀ ਬਹਿਲਣੇ ਲੱਗੇ ਸਤਿਗੁਰ। ਤੇ ਆਪਣੇ ਪਿਆਰੇ ਸਿੰਘਾਂ ਦੀ ਭਗਤੀ ਭਾਵਨਾ ਬਾਰੇ ਸੋਚ ਕੇ ਸਤਿਗੁਰੂ ਜੀ ਆਪਣੇ ਸਿੱਖਾਂ ਤੋਂ ਕੁਰਬਾਨ ਹੋ ਰਹੇ ਨੇ, ਆਪਣੇ ਸਿੱਖਾਂ ਤੋਂ ਬਲਿਹਾਰ ਹੋ ਰਹੇ ਨੇ। ਤੇ ਕਰਦੇ ਕੀ ਨੇ ਗੁਰੂ ਗੋਬਿੰਦ ਸਿੰਘ? ਜੋਗੀ ਜੀ ਕਹਿੰਦੇ ਨੇ, साफे कभी सिंघों के उठाते थे ज़मीं से, केस इसके जो झाड़े तो ली खाक उसकी जबीं से, सर ठीक किए सरके हुए बालिशे ज़ीं से, तरतीब दी हर चीज़ को ला ला के कहीं से, हाशा किसी मुर्शिद में ईसार नहीं है, ये प्यार किसी पीर में ज़िन्हार नहीं है। ਅੱਲਾ ਯਾਰ ਖਾਂ ਜੋਗੀ ਜੀ ਭਾਵਨਾ ਵਿੱਚ ਭਿੱਜੇ ਹੋਏ, ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਵਿੱਚ ਟਹਿਲ ਰਹੇ ਨੇ ਤੇ ਸੁਰਤ ਦੇ ਨੇਤਰਾਂ ਨਾਲ ਜੋਗੀ ਅੱਲਾ ਯਾਰ ਖਾਂ ਉੱਥੇ ਖੜ੍ਹੇ ਗੁਰੂ ਗੋਬਿੰਦ ਸਿੰਘ ਜੀ ਵੱਲ ਤੱਕ ਰਹੇ ਨੇ। ਤੇ ਵੇਖੋ ਕੀ ਕਰ ਰਹੇ ਨੇ ਗੁਰੂ ਗੋਬਿੰਦ ਸਿੰਘ। ਜੋਗੀ ਜੀ ਕਹਿੰਦੇ, ਮੈਂ ਸੁਰਤ ਦੇ ਨੇਤਰਾਂ ਨਾਲ ਤੱਕਿਆ, साफे कभी सिंघों के उठाते थे ज़मीं से। 13 ਨੰਬਰ ਸ਼ੇਰ ਹੈ। ਜੋਗੀ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੇ ਸਿੱਖਾਂ ਦੇ ਸਾਫੇ, ਜਿਹੜੇ ਉਹਨਾਂ ਨੇ ਸਿਰ ਤੇ ਦਸਤਾਰੇ ਪਰਨੇ ਸਜਾਏ ਹੋਏ ਨੇ, ਦੁਮਾਲੇ ਸਜਾਏ ਨੇ, ਉਹ ਧਰਤੀ ਤੋਂ ਚੁੱਕਦੇ ਨੇ।
ਕੇਸ ਇਸ ਕੇ ਜੋ ਝਾੜੇ ਤੋ ਲੀ ਖਾਕ ਉਸ ਕੀ ਜਬੀਂ ਸੇ। ਜੋਗੀ ਜੀ ਕਹਿੰਦੇ, ਗੁਰੂ ਗੋਬਿੰਦ ਸਿੰਘ ਵੇਖਦੇ ਨੇ ਕਈਆਂ ਸਿੰਘਾਂ ਦੇ ਕੇਸ ਖੁੱਲ੍ਹੇ ਹੋਏ ਨੇ ਤੇ ਚਮਕੌਰ ਦੀ ਗੜ੍ਹੀ ਹੈ, ਧਰਤੀ ਤੇ ਗੁਰੂ ਕੇ ਸਿੰਘ ਲੇਟੇ ਨੇ ਤੇ ਕੇਸਾਂ ਦੇ ਵਿੱਚ ਕਿਤੇ ਕਿਤੇ ਕਿਰਕ, ਕੋਈ ਮਿੱਟੀ ਘੱਟਾ ਲੱਗਾ ਹੋਇਆ ਹੈ। ਤੇ ਸਤਿਗੁਰੂ ਜਿਹੜੇ ਕੇਸਾਂ ਨੂੰ ਬਹੁਤ ਪਿਆਰ ਕਰਦੇ ਨੇ, ਸਤਿਗੁਰੂ ਸਿੱਖਾਂ ਦੇ ਕੇਸ ਝਾੜਦੇ ਨੇ ਤੇ ਉਹ ਜਿਹੜੇ ਗੁਰੂ ਕੇ ਸਿੱਖਾਂ ਦੇ ਮੱਥੇ ਨੇ, ਸਿੰਘਾਂ ਦੇ ਮੱਥੇ ਤੋਂ ਸਤਿਗੁਰੂ ਜੀ ਜਿਹੜਾ ਉਹ ਉਹਨਾਂ ਦੀ ਖਾਕ ਲੈ ਕੇ ਸਤਿਗੁਰੂ ਉਹਨੂੰ ਆਪਣੇ ਮੱਥੇ ਨਾਲ ਲਾਉਂਦੇ ਨੇ। ਸਰ ਠੀਕ ਕੀਏ ਸਰਕੇ ਹੁਏ ਬਾਲਿਸ਼ ਜੀਂ ਸੇ। ਜੋਗੀ ਜੀ ਕਹਿੰਦੇ ਨੇ, ਕੁਝ ਸਿੰਘਾਂ ਦੇ ਸਿਰ ਘੋੜਿਆਂ ਦੀਆਂ ਕਾਠੀਆਂ ਤੋਂ ਪਾਸੇ ਨੂੰ ਹੋ ਗਏ ਨੇ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਵੇਖਿਆ ਨਾ ਕਿ ਮੇਰੇ ਪਿਆਰੇ ਸਿੱਖਾਂ ਦੇ ਸੀਸ ਘੋੜਿਆਂ ਦੀਆਂ ਕਾਠੀਆਂ ਤੋਂ ਉੱਲਰੇ ਨੇ, ਤੇ ਸਤਿਗੁਰੂ ਜੀ ਨੇ ਬੜੇ ਪਿਆਰ ਦੇ ਨਾਲ ਉਹਨਾਂ ਸਿੰਘਾਂ ਦੇ ਜਿਹੜੇ ਸਿਰ ਨੇ, ਸਤਿਗੁਰੂ ਜੀ ਨੇ ਵਾਪਸ ਘੋੜਿਆਂ ਦੀਆਂ ਕਾਠੀਆਂ ਤੇ ਰੱਖੇ। ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ। ਐਨ ਪਿਆਰ ਦੇ ਨਾਲ ਸਹਿਜੇ ਸਹਿਜੇ ਸਤਿਗੁਰੂ ਇਹ ਸਾਰਾ ਕੁਝ ਕਰ ਰਹੇ ਨੇ। ਤਰਤੀਬ ਦੀ ਹਰ ਚੀਜ਼ ਕੋ ਲਾ ਲਾ ਕੇ ਕਹੀਂ ਸੇ। ਜੋਗੀ ਜੀ ਕਹਿੰਦੇ ਨੇ, ਹਰੇਕ ਚੀਜ਼ ਗੁਰੂ ਗੋਬਿੰਦ ਸਿੰਘ ਆਪਣੇ ਸਿੱਖਾਂ ਦੀ ਵੇਖ ਰਹੇ ਨੇ ਤੇ ਆਪਣੇ ਸਿੱਖਾਂ ਦੇ ਕੇਸ ਠੀਕ ਕਰਦੇ ਨੇ, ਦਸਤਾਰੇ ਠੀਕ ਕਰਦੇ ਨੇ, ਉਹਨਾਂ ਦੇ ਚਿਹਰੇ ਸਾਫ਼ ਕਰਦੇ ਨੇ। ਜੋਗੀ ਜੀ ਕਹਿੰਦੇ ਨੇ, ਘੋੜਿਆਂ ਦੀਆਂ ਕਾਠੀਆਂ ਦੇ ਉੱਪਰੋਂ ਸਿਰ ਸਰਕੇ ਨੇ, ਸਿਰ ਸਹੀ ਕਰਦੇ ਨੇ। ਹਰ ਚੀਜ਼ ਨੂੰ ਸਤਿਗੁਰੂ ਜੀ ਐਨ ਤਰਤੀਬ ਦੇ ਰਹੇ ਨੇ। ਤੇ ਅੱਲ੍ਹਾ ਯਾਰ ਖਾਂ ਜੋਗੀ ਹੈਰਾਨੀ ਭਰੀਆਂ ਨਜ਼ਰਾਂ ਦੇ ਨਾਲ ਤੱਕਦਾ ਹੈ ਤੇ ਇੱਕ ਗੱਲ ਉਹ ਆਪਣੇ ਜੋਸ਼ ਦੇ ਵਿੱਚ ਆ ਕੇ ਕਹਿ ਦਿੰਦਾ ਹੈ, "ਹਾਸ਼ਾ, ਕਿਸੀ ਮੁਰਸ਼ਿਦ ਮੇਂ ਈਸ਼ਾਰ ਨਹੀਂ ਹੈ।" ਉਹ ਕਹਿੰਦਾ ਹੈ ਕਿ ਹਾਸ਼ਾ ਕਹਿੰਦੇ ਨੇ ਕਦਾਚਿਤ, ਬਿਲਕੁਲ। ਕਹਿੰਦਾ ਮੈਂ ਵੇਖ ਕੇ ਹੈਰਾਨ ਰਹਿ ਗਿਆ, ਗੁਰੂ ਗੋਬਿੰਦ ਸਿੰਘ ਆਪਣੇ ਸਿੱਖਾਂ ਨੂੰ ਇੰਨਾ ਪਿਆਰ ਕਰਦਾ ਹੈ। ਕਹਿੰਦਾ ਮੈਂ ਅੱਜ ਤੱਕ ਕਿਸੇ ਵੀ ਗੁਰੂ ਪੀਰ ਦੇ ਵਿੱਚ ਆਪਣੇ ਚੇਲਿਆਂ ਦੇ ਪ੍ਰਤੀ, ਆਪਣੇ ਸਿੱਖਾਂ ਦੇ ਪ੍ਰਤੀ ਇੰਨਾ ਪਿਆਰ, ਇੰਨਾ ਪਰਉਪਕਾਰ ਵਾਲਾ ਜਿਹੜਾ ਉਹ ਮਨ ਹਿਰਦਾ ਨਹੀਂ ਵੇਖਿਆ। ये प्यार किसी पीर में ज़िन्हार नहीं है। ਕਹਿੰਦਾ ਮੈਂ ਬਿਲਕੁਲ ਇਹੋ ਜਿਹਾ ਪਿਆਰ ਕਿਸੇ ਪੀਰ ਦੇ, ਕਿਸੇ ਮੁਰਸ਼ਿਦ ਦੇ ਵਿੱਚ ਨਹੀਂ ਵੇਖਿਆ, ਜਿਹੋ ਜਿਹਾ ਪਿਆਰ ਗੁਰੂ ਗੋਬਿੰਦ ਸਿੰਘ ਆਪਣੇ ਸਿੱਖਾਂ ਨੂੰ ਕਰਦੇ ਨੇ। थे देखते हर एक को गुरु दीदाए तर से, उल्फत की निगाहों से, मोहब्बत की नज़र से, बांधे हुए पटका पए खिदमत थे कमर से, था जागता कोई तो सरक जाते थे सर से, नफ़रत थी यहाँ तक शह बाला को रिया से, नेकी को छुपाते थे सदा ओ शुमा से। नफ़रत थी यहाँ तक शह बाला को रिया से, नेकी को छुपाते थे सदा माह ओ शुमा से। ਜੋਗੀ ਜੀ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਥੇ ਦੇਖਤੇ ਹਰ ਇੱਕ ਕੋ ਗੁਰੂ ਦੀਦਾਏ ਤਰ ਸੇ। ਤਰ ਦਾ ਅਰਥ ਹੁੰਦਾ ਸੇਜਲ। ਗੁਰੂ ਗੋਬਿੰਦ ਸਿੰਘ ਜੀ ਦੇ ਨੇਤਰਾਂ ਵਿੱਚ ਪਿਆਰ ਦਾ ਜਲ ਹੈ ਤੇ ਹਰ ਇੱਕ ਗੁਰੂ ਆਪਣੇ ਸਿੱਖ ਨੂੰ, ਹਰ ਇੱਕ ਸਿੱਖ ਨੂੰ ਸਤਿਗੁਰੂ ਜੀ ਪਿਆਰ ਨਾਲ ਭਿੱਜੇ ਹੋਏ ਨੇਤਰਾਂ ਨਾਲ ਤੱਕ ਰਹੇ ਨੇ। ਉਲਫਤ ਕੀ ਨਿਗਾਹੋਂ ਸੇ, ਮੁਹੱਬਤ ਕੀ ਨਜ਼ਰ ਸੇ। ਉਲਫਤ ਦਾ ਅਰਥ ਵੀ ਪਿਆਰ ਹੈ। ਜੋਗੀ ਜੀ ਕਹਿੰਦੇ ਪਿਆਰ ਤੇ ਮੁਹੱਬਤ ਦੀ ਨਿਗਾਹ ਨਾਲ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਨੂੰ ਤੱਕ ਰਹੇ ਨੇ। ਬਾਂਧੇ ਹੁਏ ਪਟਕਾ ਪਏ ਖਿਦਮਤ ਥੇ ਕਮਰ ਸੇ। ਕਹਿੰਦੇ ਗੁਰੂ ਕੇ ਸਿੱਖ ਜਿਹੜੇ ਨੇ ਲੱਕ ਬੰਨ੍ਹ ਕੇ ਲੇਕ ਸੇਵਾ ਵਿੱਚ ਜੁਟੇ ਹੋਏ ਸੀ। ਗੁਰੂ ਗੋਬਿੰਦ ਸਿੰਘ ਵੀ ਆਪਣੇ ਸਿੱਖਾਂ ਦੀ ਸੇਵਾ ਵਿੱਚ ਜੁਟੇ ਹੋਏ ਨੇ। ਜਿੱਥੇ ਸਿੱਖ ਗੁਰੂ ਦੀ ਸੇਵਾ ਵਿੱਚ ਆਪਾ ਵਾਰਨ ਵਾਸਤੇ ਤਿਆਰ ਨੇ, ਉੱਥੇ ਅੱਜ ਰਾਤ ਦਾ ਸੀਨ ਹੈ ਕਿ ਗੁਰੂ ਗੋਬਿੰਦ ਸਿੰਘ ਆਪਣੇ ਸਿੱਖਾਂ ਦੀ ਸੇਵਾ ਲੱਕ ਬੰਨ੍ਹ ਕੇ ਕਰ ਰਹੇ ਨੇ। ਥਾ ਜਾਗਤਾ ਕੋਈ ਤੋ ਸਰਕ ਜਾਤੇ ਥੇ ਸਰ ਸੇ। ਕਹਿੰਦੇ ਜਦੋਂ ਗੁਰੂ ਗੋਬਿੰਦ ਸਿੰਘ ਨੂੰ ਲੱਗਦਾ ਕਿ ਕੋਈ ਸਿੱਖ ਜਾਗ ਰਿਹਾ ਹੈ, ਕੋਈ ਸਿੱਖ ਮਾੜਾ ਮੋਟਾ ਹਿੱਲਦਾ ਹੈ, ਤੇ ਸਤਿਗੁਰੂ ਇੱਕਦਮ ਉਹਦੇ ਸੀਸ ਵਾਲੇ ਪਾਸਿਓਂ ਇੱਕ ਪਾਸੇ ਨੂੰ ਸਰਕ ਜਾਂਦੇ ਨੇ, ਇੱਕ ਪਾਸੇ ਨੂੰ ਹੋ ਜਾਂਦੇ ਨੇ। ਨਫ਼ਰਤ ਥੀ ਯਹਾਂ ਤੱਕ ਸ਼ਹਿ ਬਾਲਾ ਕੋ ਰਿਆ ਸੇ। ਜੋਗੀ ਜੀ ਕਹਿੰਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸੱਚੀ ਸਰਕਾਰ। ਬਾਲਾ ਦਾ ਅਰਥ ਹੁੰਦਾ ਸ਼ਹਿਨਸ਼ਾਹ, ਰਿਆ ਦਾ ਅਰਥ ਹੁੰਦਾ ਕਪਟ, ਪਖੰਡ, ਵਿਖਾਵਾ। ਗੁਰੂ ਗੋਬਿੰਦ ਸਿੰਘ ਨੂੰ ਕਹਿੰਦੇ ਵਿਖਾਵਾ ਕਰਨ ਤੋਂ ਇੰਨੀ ਨਫ਼ਰਤ ਸੀ, ਇੰਨਾ ਸਤਿਗੁਰੂ ਦਿਖਾਵੇ ਤੋਂ ਕੰਨੀ ਕਤਰਾਉਂਦੇ ਸਨ। ਨੇਕੀ ਕੋ ਛੁਪਾਤੇ ਥੇ ਸਦਾ ਮਾਂ ਉਹ ਸ਼ੁਮਾ ਸੇ। ਜੋਗੀ ਜੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਪਰਉਪਕਾਰ ਦੇ ਕਾਰਜ ਵੀ ਕਰਦੇ ਸੀ ਤੇ ਲੋਕਾਂ ਤੋਂ ਛੁਪਾ ਕੇ ਰੱਖਦੇ ਸੀ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਇਹ ਕੰਮ ਗੁਰੂ ਗੋਬਿੰਦ ਸਿੰਘ ਨੇ ਕੀਤਾ ਹੈ। ਸੋ ਇਹ ਗੁਰੂ ਨਾਨਕ ਦੇ ਘਰ ਦਾ ਮੁੱਢ ਕਦੀਮ ਤੋਂ ਸੁਭਾਅ ਹੈ। ਇੱਕ ਵਾਰ ਗੁਰੂ ਅਰਜਨ ਸਾਹਿਬ ਵੀ ਸੰਗਤ ਦੀ ਸੇਵਾ ਵਾਸਤੇ, ਸੰਗਤ ਦੇ ਜੋੜੇ ਝਾੜਨ ਵਾਸਤੇ ਪਿਪਲੀ ਸਾਹਿਬ ਦੇ ਸਥਾਨ ਤੇ ਭੇਸ ਬਦਲ ਕੇ ਚਲੇ ਗਏ ਸਨ। ਰਹੋ ਵਿਚਾਰ। ਜੋਗੀ ਜੀ ਕਹਿੰਦੇ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਉੱਥੇ ਚਮਕੌਰ ਦੀ ਗੜ੍ਹੀ ਵਿੱਚ ਟਹਿਲ ਰਹੇ ਨੇ। जिन सिंघों ने कल मौत के साहिल था उतरना, कल सुबह था जिन खालसों ने जंग में मरना, बाली से शहीदों के हुआ जब के गुजरना, मुश्किल हुआ इस जां से कदम आगे को धरना, चूमा कभी हलकूम दहन चूमने बैठे, जब पांयती आए तो चरण चूमने बैठे। ਜੋਗੀ ਜੀ ਕਹਿੰਦੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਵਿੱਚ ਟਹਿਲ ਰਹੇ ਨੇ ਤੇ ਆਪਣੇ ਸਿੰਘਾਂ ਵੱਲ ਤੱਕਦੇ ਨੇ ਤੇ ਮਨ ਵਿੱਚ ਸੋਚਦੇ ਨੇ, ਕੱਲ੍ਹ ਇਹ ਮੇਰੇ ਪਿਆਰੇ ਸਿੱਖਾਂ ਨੇ ਇਸ ਚਮਕੌਰ ਦੀ ਗੜ੍ਹੀ ਵਿੱਚ ਜਿਹੜਾ ਭਿਆਨਕ ਜੰਗ ਹੋਣਾ ਹੈ, ਉਸ ਜੰਗ ਦੇ ਵਿੱਚ ਜਾਮੇ ਸ਼ਹਾਦਤ ਨੂੰ ਪ੍ਰਾਪਤ ਕਰ ਜਾਣਾ ਹੈ।
ਤੇ ਜੋਗੀ ਜੀ ਕਹਿੰਦੇ, ਜਿਨ ਸਿੰਘੋਂ ਨੇ ਕੱਲ ਮੌਤ ਕੇ ਸਾਹਿਲ ਥਾ ਉਤਰਨਾ, ਜਿਨ੍ਹਾਂ ਸਿੰਘਾਂ ਸੂਰਮਿਆਂ ਨੇ ਕੱਲ੍ਹ ਨੂੰ ਮੌਤ ਦੀ ਘਾਟ ਦੇ ਪਾਰ ਉਤਰਨਾ ਸੀ, ਭਾਵ ਸ਼ਹਾਦਤ ਦਾ ਜਾਮ ਪੀਣਾ ਸੀ। ਕੱਲ ਸੁਬਹ ਥਾ ਜਿਨ ਖਾਲਸੋਂ ਨੇ ਜੰਗ ਮੇ ਮਰਨਾ, ਜਿਹੜੇ ਗੁਰੂ ਕੇ ਸਿੰਘਾਂ ਨੇ, ਖਾਲਸਿਆਂ ਨੇ ਕੱਲ੍ਹ ਮੈਦਾਨੇ ਜੰਗ ਦੇ ਵਿੱਚ ਸ਼ਹੀਦ ਹੋ ਜਾਣਾ ਸੀ। ਬਾਲੀ ਸੇ ਸ਼ਹੀਦੋਂ ਕੇ ਹੁਆ ਜਬ ਕੇ ਗੁਜ਼ਰਨਾ। ਬਾਲੀ ਕਹਿੰਦੇ ਸਿਰਹਾਣੇ ਨੂੰ। ਜਦੋਂ ਗੁਰੂ ਗੋਬਿੰਦ ਸਿੰਘ ਉਹਨਾਂ ਸਿੰਘਾਂ ਦੇ ਸਿਰਹਾਣੇ ਵਾਲੇ ਪਾਸਿਓਂ ਲੰਘਣ ਲੱਗੇ ਨੇ, ਤੇ ਜੋਗੀ ਜੀ ਕਹਿੰਦੇ, ਮੁਸ਼ਕਲ ਹੁਆ ਇਸ ਜਾਂ ਸੇ ਕਦਮ ਆਗੇ ਕੋ ਧਰਨਾ। ਗੁਰੂ ਗੋਬਿੰਦ ਸਿੰਘ ਜੀ ਵਾਸਤੇ ਉਸ ਜਗ੍ਹਾ ਤੋਂ ਕਦਮ ਅੱਗੇ ਨੂੰ ਵਧਾਉਣਾ ਬੜਾ ਮੁਸ਼ਕਲ ਹੋ ਗਿਆ, ਔਖਾ ਹੋ ਗਿਆ। ਉੱਥੋਂ ਸਤਿਗੁਰੂ ਜੀ ਕੋਲੋਂ ਕਦਮ ਨਹੀਂ ਪੁੱਟਿਆ ਗਿਆ ਤੇ ਸਤਿਗੁਰੂ ਬੈਠ ਗਏ। ਜੋਗੀ ਜੀ ਕਹਿੰਦੇ ਨੇ, ਚੂਮਾ ਕਭੀ ਹਲਕੂਮ ਦਹਿਣ ਚੂਮਣੇ ਬੈਠੇ। ਗੁਰੂ ਗੋਬਿੰਦ ਸਿੰਘ ਆਪਣੇ ਸਿੱਖਾਂ ਦੇ ਸਿਰਹਾਣੇ ਵਾਲੇ ਪਾਸੇ ਬੈਠ ਗਏ ਤੇ ਸਤਿਗੁਰੂ ਜੀ ਨੇ ਐਨ ਨੇੜੇ ਹੋ ਕੇ ਆਪਣੇ ਸੁੱਤੇ ਹੋਏ ਸਿੰਘਾਂ ਦੀਆਂ ਗਰਦਨਾਂ ਨੂੰ ਚੁੰਮਿਆ। ਹਲਕੂਮ ਕਹਿੰਦੇ ਗਰਦਨ ਨੂੰ, ਗਲੇ ਨੂੰ। ਸਤਿਗੁਰੂ ਆਪਣੇ ਸਿੰਘਾਂ ਦੇ ਗਲੇ ਚੁੰਮਦੇ ਨੇ। ਕੱਲ੍ਹ ਇਹਨਾਂ ਗਲਿਆਂ ਤੇ ਮੇਰੇ ਸਿੰਘਾਂ ਦੇ ਇਸ ਗਰਦਨ ਦੇ ਉੱਪਰ ਤਲਵਾਰ ਦੇ ਤੀਰਾਂ ਦੇ ਵਾਰ ਹੋਣੇ ਨੇ, ਤਲਵਾਰਾਂ ਦੇ ਵਾਰ ਹੋਣੇ ਨੇ। ਕੱਲ੍ਹ ਇਹ ਸੀਸ ਇਸ ਧੌਣ ਦੇ ਨਾਲੋਂ ਵੱਖ ਹੋ ਜਾਣੇ ਨੇ। ਸਤਿਗੁਰੂ ਗਰਦਨ ਚੁੰਮਦੇ ਨੇ ਤੇ ਜੋਗੀ ਜੀ ਕਹਿੰਦੇ ਦਾਹਿਣ ਚੂਮਣੇ ਬੈਠੇ। ਦਹਿਣ ਕਹਿੰਦੇ ਨੇ ਮੂੰਹ ਨੂੰ, ਮੁਖੜੇ ਨੂੰ। ਤੇ ਸਤਿਗੁਰੂ ਬੜੇ ਪਿਆਰ ਦੇ ਨਾਲ, ਜਿਵੇਂ ਇੱਕ ਮਾਂ ਆਪਣੇ ਬੱਚੇ ਦਾ ਮੁਖ ਚੁੰਮਦੀ ਹੈ, ਗੁਰੂ ਗੋਬਿੰਦ ਸਿੰਘ ਆਪਣੇ ਸਿੱਖਾਂ ਦੇ ਮੁਖੜੇ ਚੁੰਮਦੇ ਨੇ। ਜਬ ਪਾਇੰਤੀ ਆਏ ਤੋ ਚਰਨ ਚੂਮਣੇ ਬੈਠੇ ਅੱਲਾ ਯਾਰ ਖਾਂ ਜੋਗੀ। ਉਹਨਾਂ ਨੇ ਬੜੀ ਭਾਵਨਾ ਵਿੱਚ ਆ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਚਮਕੌਰ ਗੜ੍ਹੀ ਦੇ ਉਸ ਸੀਨ ਨੂੰ ਸੰਗਤ ਦੇ ਸਾਹਮਣੇ ਰੱਖਦਿਆਂ ਇਹ ਬਚਨ ਲਿਖੇ, ਗੁਰੂ ਗੋਬਿੰਦ ਸਿੰਘ ਸਿੱਖਾਂ ਨੂੰ ਇੰਨਾ ਪਿਆਰ ਕਰਦਾ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਆਪਣੇ ਸਿੰਘਾਂ ਦੇ ਪੈਰਾਂ ਵਾਲੇ ਪਾਸੇ ਆਇਆ ਤੇ ਆਪਣੇ ਸਿੱਖਾਂ ਦੀ ਕਦਮ ਬੋਸੀ ਕਰ ਲਈ। ਜੋਗੀ ਜੀ ਕਹਿੰਦੇ, ਪੈਰਾਂ ਵਾਲੇ ਪਾਸੇ ਆਏ ਤੇ ਸਿੱਖਾਂ ਦੇ ਚਰਨ ਵੀ ਚੁੰਮ ਲਏ। ਇਹ ਜੋ